ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਦਰਿਆ ਦੇ ਬੰਨ੍ਹ ਟੁੱਟਣ ਕਰਕੇ ਲੋਕਾਂ ਦੇ ਘਰਾਂ ਵਿੱਚ ਪਾਣੀ ਆ ਗਿਆ ਤੇ ਲੋਕਾਂ ਦਾ ਸਮਾਨ ਪਾਣੀ ਵਿੱਚ ਰੁੜ੍ਹ ਗਿਆ। ਪਾਣੀ ਲੱਥਣ ਤੋਂ ਬਾਅਦ ਲੋਕਾਂ ਦੇ ਪੰਜ ਪੰਜ ਛੇ ਛੇ ਫੁੱਟ ਖੇਤਾਂ ਵਿੱਚ ਰੇਤ ਚੜ੍ਹ ਗਈ। ਲੋਕਾਂ ਦੇ ਟਰੈਕਟਰ ਰੇਤਾ ਥੱਲੇ ਦੱਬੇ ਗਏ। ਤਸਵੀਰ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿਸ ਤਰ੍ਹਾਂ ਲੋਕੀ ਰੇਤਾ ਵਿੱਚੋਂ ਟਰੈਕਟਰ ਕੱਢ ਰਹੇ ਹਨ। ਕਈ ਥਾਵਾਂ ਤੇ ਪਾਣੀ ਘੱਟ ਹੋਣ ਕਰਕੇ ਦਰਿਆ ਵਿੱਚੋਂ ਟਰੈਕਟਰ ਲੱਭ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇੜੇ ਤੇ ਲੱਦ ਕੇ ਟਰੈਕਟਰ ਬਾਹਰ ਕੱ ਲਿਆਂਦੇ ਜਾ ਰਹੇ ਹਨ। ਇਹ ਪਾਣੀ ਘਟਣ ਦੇ ਨਾਲ ਲੋਕਾਂ ਦਾ ਸਮਾਨ ਦਿਸ ਰਿਹਾ ਹੈ। ਪਾਣੀ ਨਾਲ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ, ਪਰ ਲੋਕਾਂ ਦੀ ਭਰਾਈ ਤਾਂ ਨਹੀਂ ਪੂਰੀ ਹੋ ਸਕਦੀ, ਪਰ ਫਿਰ ਜਿੱਥੋਂ ਤੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੰਨਾ ਕਿਸੇ ਦਾ ਟਰੈਕਟਰ ਵੀ ਹੋਊਗਾ ਉਹ ਦਿੱਤੇ ਜਾਣ ਵਾਪਸ, ਤਾਂ ਕਿ ਉਹ ਆਪਦੇ ਟਰੈਕਟਰ ਸਹੀ ਕਰਾ ਕੇ ਆਪਦੀਆਂ ਪੈਲੀਆਂ ਪੱਧਰੀਆਂ ਕਰਨ ਕਰ ਸਕਣ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਧੰਨਵਾਦ।